ਰਿਹਾ ਹੈ, ਨਾ ਕਿ ਅੱਤਵਾਦੀ ਉਹ ਹੈ ਜਿਹੜਾ ਆਪਣੇ ਧਰਮ ਦੀ ਗੱਲ ਕਰਦਾ ਹੈ। ਫਿਰ ਬੇਨਤੀ ਸੁਣਿਓ, Kangna ਰਣੌਤ ਉਹਦੇ ਵੱਜਿਆ ਤੇ ਉਹਨੇ ਲਫ਼ਜ਼ ਕਿਹਾ ਇਹ ਅੱਤਵਾਦੀ ਉਗਰਵਾਦੀ, ਪਰ ਮੈਨੂੰ ਅੱਜ ਤੱਕ ਨਹੀਂ ਸਮਝ ਆਈ ਕਿ ਉਹਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਆ ਆ ਬਾਰਡਰ ਦੇ ਉੱਤੇ ਉਹ ਬੱਲੋਂ ਪਿੰਡ ਦਾ ਨੌਜਵਾਨ ਸਿੱਧੀ ਗੋਲੀ ਮੱਥੇ 'ਚ ਵੱਜੀ, ਆਰ ਪਾਰ ਹੋ ਗਈ, ਉਦੋਂ ਨੂੰ ਕਿਹਾ ਗਿਆ ਵੀ ਇਹ ਵੀ ਅੱਤਵਾਦੀ ਨੇ ਜਿਹੜੇ ਅੱਗੋਂ ਗੋਲੀਆਂ ਚਲਾਉਂਦੇ ਆ, ਉਦੋਂ ਨਾ ਪਤਾ ਲੱਗਾ। ਫਿਰ ਬੇਨਤੀ ਸੁਣਿਓ, ਦੂਜੇ ਨੂੰ ਅੱਤਵਾਦੀ ਕਹਿਣਾ ਬੜਾ ਸੌਖਾ ਹੈ। ਗੁਰਮੁਖੋ, ਕਿਸੇ ਦੇ ਘਰ ਅੱਗ ਲੱਗ ਜੇ ਤੇ ਸੇਕ ਤਾਂ ਹਰ ਕੋਈ ਲੈਂਦਾ ਹੈ, ਨਿਗਾਹ ਹੁੰਦੀ ਜਦੋਂ ਸਿਆਲਾਂ 'ਚ ਹਰ ਕੋਈ ਸੇਕ ਲੈਂਦਾ ਹੈ, ਪਰ ਜਦੋਂ ਆਪਣੇ ਘਰ ਅੱਗ ਲੱਗਦੀ ਪਤਾ ਉਦੋਂ ਲੱਗਦਾ ਇਹਨੂੰ ਅੱਗ ਕਹਿੰਦੇ ਆ। ਇਸ ਕੱਲੀ ਸੇਕਣ ਵਾਸਤੇ ਨਹੀਂ, ਘਰ ਵੀ ਸਾੜ ਦਿੰਦੀ ਹੈ। ਫਿਰ ਬੇਨਤੀ ਸੁਣਿਓ, ਅੱਜ ਜੇ ਉਹਦੇ ਵੱਜਿਆ ਤਾਂ ਦੁੱਖ ਲੱਗਿਆ ਕਿ ਲਫੜਾ ਵੱਜਿਆ ਨਾ, ਵੱਜਿਆ ਜਾਂ ਨਹੀਂ ਵੱਜਿਆ ਗੱਲ ਵੱਖਰੀ ਏ, ਪਰ ਗੱਲ ਯਾਦ ਰੱਖਿਓ, ਸਿੱਖਾਂ ਦੇ ਵੱਜੀਆਂ ਗੋਲੀਆਂ ਆ ਉੱਨੀ ਸੌ ਚੁਰਾਸੀ ਚ ਯਾਦ ਰੱਖਿਓ, ਪੈਂਤੀ ਤੋਂ ਵੱਧ ਗੁਰਦੁਆਰਿਆਂ ਤੇ ਹਮਲੇ ਹੋਏ। ਭਿੰਡਰਾਂ ਵਾਲੇ ਬਾਬੇ ਤਾਂ ਇਕੱਲਾ ਅਕਾਲ ਉੱਥੇ ਹਰਮੰਦਰ ਸਾਹਿਬ ਚ ਨੇ, ਤੇ ਬਾਕੀ ਪੈਂਤੀ ਗੁਰਦੁਆਰਿਆਂ 'ਚ ਕੌਣ ਸੀ? ਉਦੋਂ ਨਾ ਪਤਾ ਲੱਗਾ ਵੀ ਅੱਤਵਾਦੀ ਕੌਣ ਨੇ।